ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖੇ ਗਿਆ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਇਹ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਘਰ ਆ ਬਾਪੂ ਜੀ ਨੇ ਬੰਤ ਨੂੰ ਕਿਹਾ, ਬੰਤ ਦੇਖ, ਤੂੰ ਹੁਣ ਸਿਆਣਾ ਬਣ, ਚਾਰ ਬੰਦਿਆਂ ਵਿੱਚ ਜਨਾਨੀ ਨਾਲ ਕਿਵੇਂ ਗੱਲ ਕਰੀਦੀ ਆ ਧਿਆਨ ਰੱਖੀਦਾ। ਤੂੰ ਕਿਵੇਂ ਜੀਤੀ ਨਾਲ ਬੋਲਿਆ? ਮੈਂ ਚੁੱਪ ਰਿਹਾ ਇਸ ਲਈ ਕਿ ਉਹ ਪੁੱਤ ਮੇਰੇ ਹੀ ਆ, ਪਰ ਤੇਰੇ ਨਾਲ ਸ਼ਰੀਕਪੁਣਾ ਕਰ ਰਹੇ ਆ। ਸਮਝ ਉਹਨਾਂ ਦੀਆਂ ਚਾਲਾਂ, ਨਾਲੇ ਤੂੰ ਧੀ ਦਾ ਬਾਪ ਏ, ਉਸ ਬਾਰੇ ਵੀ ਸੋਚ, ਫੇਰ ਨਾ ਦਾਰੂ ਪੀਣ ਲੱਗ ਪਈ। ਅਜੇ ਬਾਪੂ ਕਹਿ ਰਹੇ ਸੀ ਜਦ ਨੂੰ ਜੀਤੀ ਬੋਲ ਪਈ, ਬਾਪੂ ਜੀ ਦੀਦੀ ਹੁਣੀ ਕਹਿੰਦੇ ਸੀ ਉਹਨਾਂ ਨੇ ਪੈਸਾ ਪੂਰਾ ਕਰਨ ਨੂੰ ਸਾਰੀ ਪੈਲੀ ਵੇਚਤੀ ਆ। ਨਿੰਮੀ ਦੀਦੀ ਹੁਣਾਂ ਨੇ ਵੀ ਕਾਫੀ ਕੁਝ ਵੇਚਤਾ, ਕਹਿ ਰਹੇ ਸੀ ਕਰਜ਼ਾ ਵੀ ਲਿਆ। ਬੰਤ ਬੋਲਿਆ, ਹੋਰ ਕੁਝ ਕਹਿਣਾ ਤੂੰ? ਤੈਨੂੰ ਹੀ ਇਹ ਸਭ ਦੱਸਿਆ, ਸਾਨੂੰ ਤਾਂ ਕੁਝ ਨਹੀਂ ਕਿਹਾ। ਬਹੁਤ ਵਧੀਆ ਤਾਂ ਘਰ ਆ, ਪੈਲੀ ਆ ਕੋਲ। ਨਿੰਮੀ ਦੇ ਦੋਵੇਂ ਪੁੱਤ ਬਾਹਰ ਆ, ਦੱਸ ਉਹਨਾਂ ਕਿਉਂ ਵੇਚਣੀ? ਸਾਨੂੰ ਭਾਈਆਂ ਨੂੰ ਇਕੱਠੇ ਦੇਖ ਤੂੰ ਮੱਚ ਗਈ। ਜਨਾਨੀ ਹੁੰਦੀ ਹੀ ਐਵੇਂ ਆ, ਦੂਜਿਆਂ ਤੋਂ ਤੂੰ ਜਲ ਰਹੀ ਏ। ਸਹੀ ਕਹਿੰਦੀ ਸੀ ਵੱਡੀ ਭਾਬੀ, ਤੇਰਾ ਦਿਮਾਗ ਖਰਾਬ ਆ, ਰਾਈ ਦਾ ਪਹਾੜ ਬਣਾ ਦਿੰਨੀ ਏ। ਜੀਤੀ ਰੋ ਪਈ, ਬੋਲੀ, ਕੀ ਕਹਿ ਰਹੇ ਹੋ? ਮੈਂ ਕਿਉਂ ਜਲਣਾ? ਬੰਤ, ਨਾਲੇ ਬਾਪੂ ਜੀ ਤੁਸੀਂ ਸਾਡੇ ਬਾਰੇ ਨਾ ਸੋਚਿਆ ਕਰੋ, ਮੈਨੂੰ ਪਤਾ ਇਹਨੂੰ ਕਿਵੇਂ ਰੱਖਣਾ, ਇਹਦੇ ਕਰਕੇ ਹੀ ਸਾਰੇ ਭਾਈ ਅਲੱਗ ਹੋ ਗਏ। ਅੱਜ ਕਈ ਸਾਲਾਂ ਬਾਅਦ ਪੰਚ ਨਾਲ ਮਿਲੇ ਤਾਂ ਬਰਦਾਸ਼ਤ ਨਹੀਂ ਹੋਇਆ। ਬੰਤ, ਚੁੱਪ ਕਰ ਜਾ। ਬਾਪੂ ਜੀ ਬੋਲੇ, ਇਹ ਕੁੜੀ ਨੇ ਸ਼ਹਿਰੋਂ ਆ ਆਪਣੇ ਸਾਰੇ ਅਰਮਾਨ ਖੂਹ 'ਚ ਪਾਤੇ, ਤੇਰੇ ਵਰਗੇ ਸ਼ਰਾਬੀ ਨੂੰ ਸਹੀ ਕਰਤਾ, ਕੋਈ ਹੋਰ ਹੁੰਦੀ ਕਦੋਂ ਦੀ ਭੱਜ ਜਾਂਦੀ। ਬੰਤ, ਹਾਂ ਬਾਪੂ ਮੈਂ ਹੀ ਸ਼ਰਾਬੀ ਹਾਂ। ਇੰਨੇ ਨੂੰ ਲਾਡੋ ਰੋ ਪਈ, ਪਾਪਾ ਪਾਪਾ ਕਰਦੀ ਗੋਦ ਚੜ ਗਈ ਤੇ ਬੰਤ ਉਸ ਨੂੰ ਹਟਾ ਬਾਹਰ ਨੂੰ ਚਲਾ ਗਿਆ। ਇਹ ਪਹਿਲੀ ਦਫਾ ਸੀ ਜਦ ਬੰਤ ਨੇ ਲਾਡੋ ਨੂੰ ਝਿੜਕਿਆ ਸੀ। ਜੀਤੀ ਲਾਡੋ ਨੂੰ ਚੁੱਪ ਕਰਵਾਉਣ ਲੱਗੀ। ਬਾਪੂ ਜੀ ਬੋਲੇ, ਜੀਤੀ ਤੂੰ ਕਿਉਂ ਕਹਿਣਾ ਸੀ ਕੁਝ? ਉਹ ਵੇਚਣ ਖੱਟਣ ਰੱਖਣ ਉਹਨਾਂ ਦੀ ਜ਼ਮੀਨ ਸੀ। ਜੀਤੀ, ਬਾਪੂ ਜੀ ਹੁਣ ਤੁਸੀਂ ਬਸ ਕਰੋ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਬਹੁਤ ਕੁਝ ਕਹਿ ਦੇਣਾ। ਬਾਪੂ ਜੀ, ਪੁੱਤ ਗੁੱਸਾ ਨਾ ਕਰ, ਇਹ ਗੱਲਾਂ ਬੰਦੇ ਨੂੰ ਇਕੱਲੇ ਨੂੰ ਕਹੀਦੀਆਂ ਤੇ ਉਹ ਸੁਣਦਾ। ਤੇਰੀ ਮਾਂ ਕਦੇ ਮੈਨੂੰ ਕਿਸੇ ਵਿੱਚ ਕੁਝ ਨਹੀਂ ਆਖਦੀ ਸੀ। ਬਾਪੂ ਜੀ, ਇੱਥੇ ਓਪਰਾ ਕੌਣ ਸੀ? ਤੁਸੀਂ ਸੀ। ਮੈਂ ਤੇ ਬੰਤ ਲਾਡੋ ਨੂੰ ਕੀ ਸਮਝਣੀ? ਚੱਲ ਤੂੰ ਕੰਮ ਕਰ, ਮੈਂ ਤੇ ਲਾਡੋ ਪਿੰਡ ਘੁੰਮ ਲਈਏ। ਲਾਡੋ ਚੱਲ। ਲਾਡੋ ਨੂੰ ਨਾਲ ਲੈ ਬਾਪੂ ਜੀ ਖੇਤਾਂ ਵੱਲ ਹੌਲੀ-ਹੌਲੀ ਤੁਰ ਪਏ। ਉਹ ਜਾਣਦੇ ਸੀ ਕਿ ਬੰਤ ਖੇਤਾਂ ਵਿੱਚ ਸ਼ਰਾਬ ਪੀਵੇਗਾ। ਉਹ ਖੇਤ ਗਏ ਤਾਂ ਦੇਖਿਆ ਦੋਵੇਂ ਵੱਡਾ ਤੇ ਗਵਲਾ ਹੀ ਖੜੇ ਸਨ। ਬਾਪੂ ਜੀ ਬੋਲੇ, ਤੁਸੀਂ ਕੀ ਕਰਦੇ ਹੋ ਬਈ? ਨਿੱਕੇ ਦੀ ਤਿਆਰੀ ਹੋ ਗਈ? ਨਹੀਂ ਬਾਪੂ ਜੀ, ਉਹ ਖੇਤ ਆਏ ਸੀ, ਬੰਤ ਨੂੰ ਦੇਖਿਆ ਤਾਂ ਆ ਗਏ। ਅੱਜ ਕਿੱਦਾਂ ਨਿਗਾਹ ਪੈ ਗਈ? ਅੱਗੇ ਵੀ ਬੰਤ ਇੱਥੇ ਹੀ ਹੁੰਦਾ ਸੀ। ਨਾ ਬਾਪੂ, ਐਵੇਂ ਸ਼ੱਕ ਨਾ ਕਰ।
ਬਾਪੂ, ਨਾ ਪੁੱਤ, ਸ਼ੱਕ ਕਾਹਦਾ? ਬੰਤ, ਚੱਲ ਲਾਡੋ ਨੂੰ ਬਾਜ਼ਾਰੋਂ ਕੁਝ ਲਿਆ ਦੇ, ਮੈਂ ਦੇਖ ਲੂੰ ਪਾਣੀ। ਆਜੋ ਤੁਸੀਂ ਬਹਿ ਜਾਓ ਦੋਵੇਂ। ਬੰਤ ਲਾਡੋ ਨੂੰ ਚੀਜ਼ੀ ਦਵਾਉਣ ਹੱਟੀ ਤੇ ਲੈ ਗਿਆ। ਬਾਪੂ ਜੀ, ਸੁਣੋ ਤੁਸੀਂ ਦੋਵੇਂ ਕੰਨ ਖੋਲ੍ਹ ਕੇ, ਬੰਤ ਨੇ ਸ਼ਰਾਬ ਛੱਡਤੀ ਆ। ਆ ਜਿਹੜਾ ਝੋਲੇ ਵਿੱਚ ਪਾਊ ਉਹ ਘਰ ਲੈ ਜਾਊ। ਨਾਲੇ ਜ਼ਮੀਨ ਤੁਸੀਂ ਵੇਚਤੀ ਆ? ਉਹ ਦੱਸਤਾ ਜੀਤੀ ਨੇ, ਦੇਖੋ ਦੋਵੇਂ ਤੁਹਾਡੇ ਬੱਚੇ ਸੈੱਟ ਆ। ਕਿਉਂ ਤੁਸੀਂ ਬੰਤ ਵੀ ਹੁਣ ਫਿਰ ਤੁਰ ਪਏ? ਬਦਦੁਆ ਨਹੀਂ ਲਈਦੀ ਕਿਸੇ ਦੀ, ਸਮਝ ਗਏ? ਬਾਪੂ ਜੀ, ਇਹਨਾਂ ਗੱਲਾਂ ਕਰਕੇ ਹੀ ਘਰੋਂ ਕੱਢਿਆ ਸੀ। ਪਤਾ ਨਹੀਂ ਜੀਤੀ ਨੇ ਕੀ ਜਾਦੂ ਕੀਤਾ ਆ, ਤੁਸੀਂ ਉਸਦੀ ਬੋਲੀ ਬੋਲ ਰਹੇ ਹੋ। ਸਾਡੇ ਮਨਾਂ 'ਚ ਕੁਝ ਨਹੀਂ, ਅੱਜ ਦੋ ਘੁੱਟ ਪੀ ਲੈਨੇ ਆ ਤਾਂ ਦੁੱਖ ਸੁੱਖ ਹੌਲਾ ਹੋ ਜਾਂਦਾ। ਕਹਿ ਵੱਡਾ ਤੁਰ ਪਿਆ। ਇੰਨੇ ਨੂੰ ਛੋਟਾ ਬੋਲਿਆ, ਅਸੀਂ ਤਾਂ ਸੋਚਦੇ ਸੀ ਜੀਤੀ ਸੁਧਰ ਗਈ ਹੋਣੀ, ਪਰ ਕਿੱਥੇ, ਦਿਮਾਗ ਹੀ ਉਸਦਾ ਮੋਟਾ ਤੇ ਸ਼ੱਕੀ ਜਿਹਾ। ਬਾਪੂ, ਤੂੰ ਵੀ ਉਸਦੇ ਇਸ਼ਾਰਿਆਂ ਤੇ ਚੱਲਦਾ। ਜਦ ਨੂੰ ਬੰਤ ਆ ਗਿਆ, ਬੋਲਿਆ, ਵੀਰੇ ਕੀ ਹੋ ਗਿਆ? ਬਾਪੂ, ਹੁਣ ਕਿਉਂ ਰੋ ਰਿਹਾ? ਸਵੇਰੇ ਜੀਤੀ, ਹੁਣ ਬਾਪੂ। ਕੀ ਹੋਇਆ? ਕੁਛ ਨਹੀਂ ਬੰਤ, ਇਹ ਸਿਆਣੇ ਬਣਦੇ ਆ। ਭਰਾਵਾਂ, ਸਾਡੀ ਜ਼ਮੀਨ ਵਿਕ ਗਈ, ਅਸੀਂ ਕਿਉਂ ਤੱਕਣਾ ਤੇਰੀ ਵੱਲ? ਪਤਾ ਨਹੀਂ ਤੇਰੀ ਰੰਨ ਨੇ ਕੀ ਕੰਨੀਂ ਫੂਕ ਮਾਰਤੀ ਆ। ਬਾਪੂ ਉਸਦੇ ਗੁਣ ਗਾਈ ਜਾਂਦਾ। ਬੰਤ, ਬਾਪੂ ਚੁੱਪ ਕਰ। ਵੀਰੇ ਬੱਸ ਕਰੋ ਤੁਸੀਂ ਵੀ, ਮਸਾਂ ਖੁਸ਼ੀ ਦੇ ਦਿਨ ਆਏ ਨੇ, ਕਿਉਂ ਫਿਰ ਉਹੀ ਗੱਲਾਂ? ਚਲੋ ਜਾਓ ਤੁਸੀਂ ਵੀ ਘਰ, ਰਾਤ ਹੋ ਗਈ। ਚੱਲ ਬਾਪੂ ਆਪਾਂ ਵੀ ਚੱਲੀਏ, ਲਾਡੋ ਨੂੰ ਵੀ ਨੀਂਦ ਆ ਰਹੀ ਆ। ਅੱਛਾ ਬੰਤ ਧਿਆਨ ਰੱਖੀਂ। ਚੱਲਦੇ ਹਾਂ ਬਾਪੂ, ਨਾਲੇ ਆਪਣੀ ਲਾਡਲੀ ਨੂੰਹ ਨੂੰ ਕਹਿ ਦੇਈਂ ਆਰਾਮ ਨਾਲ ਸੌਵੀਂ, ਕਿਤੇ ਅਸੀਂ ਹੀ ਨਾ ਦਿਖੀ ਜਾਈਏ। ਕਹਿ ਚਲੇ ਗਏ। ਬੰਤ, ਬਾਪੂ ਜੀ ਤੇ ਲਾਡੋ ਵੀ ਘਰ ਆ ਗਏ। ਜੀਤੀ, ਕਿੰਨਾ ਟਾਈਮ ਲਾਤਾ ਬਾਪੂ ਜੀ, ਮੈਨੂੰ ਫਿਕਰ ਲੱਗ ਗਈ। ਮੇਰੀ ਧੀ ਰਾਣੀ ਆ ਗਈ? ਪਾਪਾ ਕਿੱਥੇ ਤੇਰੇ? ਜੀਤੀ ਕਹਿ ਦਰਵਾਜ਼ੇ ਨੂੰ ਝਾਕਣ ਲੱਗੀ। ਬੰਤ ਛੱਤ ਤੇ ਜਾ ਮੰਜਾ ਡਾਹ ਪੈ ਗਿਆ। ਜੀਤੀ ਬੋਲੀ, ਬਾਪੂ ਜੀ ਬੰਤ ਨਹੀਂ ਆਏ? ਬਾਪੂ ਜੀ, ਉੱਪਰ ਹੋਣਾ, ਦੇਖ ਲਾ। ਆਇਆ ਤੇ ਨਾਲ ਹੀ ਆ, ਪਰ ਪਹਿਲਾਂ ਰੋਟੀ ਬਣਾ ਲਾਂ। ਬਾਪੂ ਜੀ, ਰੋਟੀ ਬਣੀ ਆ, ਤੁਸੀਂ ਹੱਥ ਧੋ ਲਵੋ, ਮੈਂ ਬੰਤ ਨੂੰ ਦੇਖ ਆਈ। ਜੀਤੀ ਛੱਤ ਤੇ ਗਈ ਤੇ ਦੇਖਿਆ ਬੰਤ ਮੰਜੇ ਤੇ ਪਿਆ ਸੋਚ ਰਿਹਾ ਸੀ। ਉਸਨੇ ਜੀਤੀ ਦੇ ਪੈਰਾਂ ਦੀ ਆਹਟ ਮਹਿਸੂਸ ਕੀਤੀ ਤੇ ਬੋਲਿਆ, ਮੋਟੋ ਮਗਰੇ ਆ ਗਈ? ਜੀਤੀ, ਹਾਂਜੀ, ਆਜੋ ਰੋਟੀ ਖਾ ਲਓ। ਮਾਲਕੋ ਨਹੀਂ, ਗੱਲ ਸੁਣ। ਬੰਤ ਬੋਲਿਆ, ਸਾਰੀ ਰਾਤ ਤਾਂ ਪਈ ਆ ਗੱਲ ਸੁਣਨ ਨੂੰ, ਹੁਣ ਤੁਸੀਂ ਹੇਠਾਂ ਚੱਲੋ, ਬਾਪੂ ਜੀ ਉਡੀਕਦੇ ਹੋਣੇ ਆ। ਹਾਂਜੀ, ਨਾਲ ਇੱਕ ਗੱਲ ਹੋਰ, ਮੈਨੂੰ ਮਾਫ ਕਰ ਦਿਓ, ਮੈਂ ਜ਼ਿਆਦਾ ਹੀ ਬੋਲ ਗਈ, ਪਰ ਮੇਰਾ ਕੋਈ ਗਲਤ ਵਿਚਾਰ ਨਹੀਂ ਸੀ।
ਮਾਫ਼ ਕਰ ਦਿਓ ਨਾ ਪਲੀਜ਼, ਕਹਿ ਜੀਤੀ ਬੰਤ ਨੂੰ ਮਿੰਨਤ ਕਰਨ ਲੱਗੀ। ਬੰਤ ਦੂਰ ਖੜ੍ਹ ਕੇ, ਕਿਹੜੀ ਮਾਫ਼ੀ ਮੰਗੀਦੀ ਆ? ਮਾਫ਼ੀ ਤਾਂ ਕੋਲ ਆ ਕੇ ਮੰਗੀਦੀ ਆ ਮੋਟੋ। ਹਾਂਜੀ, ਮਾਫ਼ ਕਰ ਦਿਓ ਤੇ ਆ ਜਾਓ। ਨਹੀਂ, ਕੋਲ ਆ ਪਹਿਲਾਂ, ਕਹਿ ਬੰਤ ਮੰਜੇ ਤੇ ਫੇਰ ਲੰਮਾ ਪੈ ਗਿਆ। ਬਾਪੂ ਜੀ, ਆ ਜਾਓ ਹੁਣ, ਕੁੜੀ ਵੀ ਬਿਲਕਦੀ ਪਈ ਆ, ਬਾਅਦ ਚ ਲੜੀ ਜਾਇਓ। ਬਾਪੂ ਜੀ ਆਪਣਾ ਹੇਠਾਂ ਰੌਲਾ ਪਾਉਣ ਲੱਗੇ। ਜੀਤੀ ਬੰਤ ਕੋਲ ਗਈ ਤੇ ਬੋਲੀ, ਮਹਾਰਾਜ ਚੱਲੋ ਹੁਣ ਤੇ ਮਾਫ਼ ਕਰੋ। ਬੰਤ ਨੇ ਜੀਤੀ ਨੂੰ ਜੱਫੀ ਪਾ ਲਈ ਤੇ ਕਿਹਾ, ਜੀਤੀ ਮੈਨੂੰ ਵੀ ਮਾਫ਼ ਕਰ ਦੇ, ਮੈਂ ਵੀ ਜ਼ਿਆਦਾ ਹੀ ਬੋਲ ਗਿਆ। ਅਜੇ ਬਾਪੂ ਜੀ ਤੋਂ ਵੀ ਮਾਫ਼ੀ ਮੰਗਣੀ ਆ, ਅਜੇ ਖੇਤ ਵੀ ਬਾਪੂ ਜੀ ਨੇ ਵੀਰੇ ਵਹਿਸ ਪਏ ਸਨ। ਜੀਤੀ, ਵੀਰ ਜੀ ਆਏ ਸਨ ਖੇਤ? ਹਾਂ ਯਾਰ, ਉਹ ਉਵੇਂ ਆਏ ਸੀ। ਮੈਂ ਲਾਡੋ ਨੂੰ ਹੱਟੀ ਲੈ ਗਿਆ, ਇਹ ਪਿੱਛੋਂ ਵਹਿਸ ਪਏ। ਚੱਲ ਰੋਟੀ ਪਾ, ਮੈਂ ਆਇਆ। ਜੀਤੀ ਹੇਠਾਂ ਰੋਟੀ ਪਾਉਣ ਲੱਗੀ ਤੇ ਬੰਤ ਵੀ ਬਾਪੂ ਜੀ ਕੋਲ ਬੈਠ ਗਿਆ। ਸਭ ਨੇ ਰੋਟੀ ਖਾਧੀ। ਫਿਰ ਬੰਤ, ਬਾਪੂ ਜੀ ਮੇਰੀ ਕੋਈ ਗੱਲ ਦਿਲ ਤੇ ਨਾ ਲਾਇਓ, ਮੈਂ ਬਸ ਉਵੇਂ ਹੀ ਬੋਲ ਪਿਆ, ਨਾਲੇ ਵੀਰੇ ਉਹਨਾਂ ਦੀਆਂ ਗੱਲਾਂ ਵੀ ਨਾ ਸੋਚਿਓ। ਬਾਪੂ ਆਰਾਮ ਕਰੋ ਤੇ ਮੈਨੂੰ ਵੀ ਬਾਪੂ ਜੀ ਮਾਫ਼ ਕਰ ਦਿਓ, ਦੁਪਹਿਰੀ ਪਤਾ ਨਹੀਂ ਕੀ ਕੀ ਕਹਿਤਾ ਸੀ। ਕਹਿ ਜੀਤੀ ਵੀ ਬਾਪੂ ਜੀ ਨੂੰ ਆਰਾਮ ਕਰਨ ਲਈ ਕਹਿ ਗਈ। ਲਾਡੋ ਵੀ ਬਾਪੂ ਜੀ ਕੋਲ ਹੀ ਸੋ ਗਈ। ਜੀਤੀ ਕਮਰੇ ਵਿੱਚ ਜਾ ਬੰਤ ਨਾਲ ਗੱਲਾਂ ਕਰਨ ਲੱਗੀ। ਬੰਤ ਜੀਤੀ ਨਾਲ ਕੀਤੇ ਵਿਵਹਾਰ ਬਾਰੇ ਮਾਫ਼ੀ ਮੰਗਣ ਲੱਗਾ ਤੇ ਜੀਤੀ ਨੇ ਕਿਹਾ, ਤੁਸੀਂ ਭੁੱਲ ਜਾਓ ਇਹ ਗੱਲਾਂ, ਹੁਣ ਤਾਂ ਸਭ ਠੀਕ ਹੋ ਗਿਆ ਨਾ, ਲਿਆਓ ਮੈਂ ਤੇਲ ਲਾਂ, ਤੁਹਾਡੇ ਸਿਰ ਝੱਸਦਾ, ਆ ਜਾਓ। ਬੰਤ ਜੀਤੀ ਦਾ ਹੱਥ ਫੜ ਆਖਣ ਲੱਗਾ, ਜੀਤੀ ਤੈਨੂੰ ਕਦੇ ਵੀ ਮੇਰੇ ਤੋਂ ਕੋਈ ਸ਼ਿਕਾਇਤ ਨਹੀਂ ਹੋਵੇਗੀ। ਜੀਤੀ ਬੰਤ ਨੂੰ ਪਿਆਰ ਨਾਲ ਸਮਝਾਉਣ ਲੱਗੀ। ਜੋ ਜੋ ਗੱਲਾਂ ਉਸਦੇ ਦਿਮਾਗ ਵਿੱਚ ਸਨ ਉਹ ਪਿਆਰ ਨਾਲ ਕਹਿ ਗਈ ਤੇ ਆਖਰ ਜੀਤੀ ਨੇ ਬੰਤ ਨੂੰ ਕਿਹਾ, ਜੋ ਹੈ ਸਭ ਠੀਕ ਆ, ਪਰ ਤੁਸੀਂ ਹੁਣ ਥੋੜਾ ਸੋਚ ਸਮਝ ਕੇ ਵੀਰੇ ਹੁਣਾਂ ਤੇ ਯਕੀਨ ਕਰਿਓ, ਉਹਨਾਂ ਕੋਲ ਕੁਝ ਵੀ ਨਹੀਂ ਬਚਿਆ। ਆਪੋ ਲਾਡੋ ਦਾ ਵੀ ਸੋਚਣਾ, ਤੇ ਕੁਝ ਪਲਾਂ 'ਚ ਹੀ ਕੰਧ ਜਿੱਡੀ ਹੋ ਜਾਂਦੀ ਆ। ਅੱਛਾ ਠੀਕ ਆ, ਬਸ ਕਰ, ਆ ਜਾ ਸੋ ਜਾ, ਕਾਫੀ ਰਾਤ ਹੋ ਗਈ ਆ, ਕਹਿ ਬੰਤ ਪਾਸਾ ਲੈ ਪੈ ਗਿਆ। ਬੰਤ ਨੂੰ ਜਾਪ ਰਿਹਾ ਸੀ ਕਿ ਜੀਤੀ ਜਰਾ ਵੀ ਖੁਸ਼ ਨਹੀਂ ਸਾਡੇ ਭਾਈਆਂ ਦੇ ਮੇਲ ਤੋਂ, ਪਰ ਹੁਣ ਸਮਝਾਵੇ ਕੌਣ ਜੀਤੀ ਨੂੰ। ਜੀਤੀ ਵੀ ਆਪਣਾ ਸੋਚ ਰਹੀ ਸੀ ਕਿ ਕਿਤੇ ਬੰਤ ਫਿਰ ਨਾ ਭਾਬੀਆਂ ਵੱਲ ਝੁਕ ਜਾਵੇ। ਦੋਵੇਂ ਇੱਕ ਦੂਜੇ ਦੇ ਕੋਲ ਹੋ ਕੇ ਵੀ ਦੂਰ ਸਨ। ਦੋਵੇਂ ਆਪਣੇ ਆਪ ਕਹਾਣੀਆਂ ਬੁਣ ਰਹੇ ਸਨ। ਫਿਰ ਅਚਾਨਕ ਬੰਤ ਬੋਲਿਆ, ਜੀਤੀ ਤੂੰ ਸੋ ਗਈ? ਜੀਤੀ ਵੀ ਫੱਟ ਦੇਣੀ ਖੁੰਭ ਵਾਂਗ ਉੱਠ ਖਲੋਤੀ ਤੇ ਬੋਲੀ, ਨਾ ਜੀ, ਨੀਂਦ ਨਹੀਂ ਆ ਰਹੀ। ਜੀਤੀ ਤੂੰ ਕੁਝ ਦਿਮਾਗ ਤੇ ਨਾ ਲੈ, ਤੇਰੇ ਹੀ ਸਭ ਕੁਝ ਆ, ਮੈਂ ਮਰ ਜਾਊਂ ਪਰ ਕਦੇ ਪੈਲੀ ਨਾ ਵੇਚੂੰ, ਲਾਡੋ ਦੇ ਸੁਪਨੇ ਪੂਰੇ ਕਰਨੇ ਆ, ਬਸ ਤੂੰ ਗਲਤ ਨਾ ਸੋਚ। ਇਹ ਕਹਿ ਬੰਤ ਨੇ ਜੀਤੀ ਨੂੰ ਦਿਲਾਸਾ ਦਿੱਤਾ ਤੇ ਉਸ ਨੂੰ ਜੱਫੀ ਪਾ ਕਿਹਾ, ਹੁਣ ਸੋ ਜਾ, ਮੇਰੇ ਕੋਲ ਹੋਰ ਕੋਈ ਸ਼ਬਦ ਨਹੀਂ ਸਮਝਾਉਣ ਨੂੰ। ਜੀਤੀ ਬੋਲੀ, ਨਹੀਂ ਇਹ ਗੱਲ ਨਹੀਂ, ਮੈਨੂੰ ਨਹੀਂ ਲਾਲਚ ਇਹ ਸਭ ਦਾ, ਤੁਸੀਂ ਹੋ ਸਭ ਕੁਝ ਆ, ਲਾਡੋ ਲਈ ਤੁਸੀਂ ਕਦੇ ਗਲਤ ਨਹੀਂ ਸੋਚੋਗੇ। ਕਹਿ ਜੀਤੀ ਬੰਤ ਦੀ ਛਾਤੀ ਤੇ ਸਿਰ ਰੱਖ ਪੈ ਗਈ।
ਪਤਾ ਨਹੀਂ ਕਦ ਦੋਨੋਂ ਸੋ ਗਏ। ਸਵੇਰ ਹੁੰਦੇ ਹੀ ਜੀਤੀ ਨੂੰ ਬਾਪੂ ਜੀ ਨੇ ਆਵਾਜ਼ ਦਿੱਤੀ। ਲਾਡੋ ਵੀ ਉੱਠ ਗਈ ਸੀ। ਜੀਤੀ ਸਵੇਰ ਚਾਹ ਪਾਣੀ ਕਰ ਅਜੇ ਬੈਠੀ ਸੀ ਤਾਂ ਵੱਡਾ ਵੀਰਾ ਤੇ ਭਰਜਾਈ ਨੇ ਦਰਵਾਜ਼ਾ ਖੜਕਾਤਾ। ਦੋਨਾਂ ਨੂੰ ਸਵੇਰੇ ਦੇਖ ਜੀਤੀ ਹੱਕੀ ਬੱਕੀ ਰਹਿ ਗਈ ਤੇ ਉਹਨਾਂ ਨੂੰ ਅੰਦਰ ਲੈ ਆਈ ਤੇ ਬੋਲੀ, ਤੁਸੀਂ ਕਿਵੇਂ ਆਏ ਇੰਨੀ ਸਵੇਰੇ, ਸੁੱਖ ਤਾਂ ਹੈ? ਭਰਜਾਈ ਬੋਲੀ, ਬਾਪੂ ਜੀ ਨੂੰ ਦੇਖਣ ਆਏ ਸਾਂ, ਸਾਡਾ ਦਿਲ ਨਹੀਂ ਲੱਗ ਰਿਹਾ ਸੀ ਕੱਲ ਦਾ। ਬਾਪੂ ਜੀ ਯਾਦ ਆ ਰਹੇ ਸਨ। ਨਿੱਕਾ ਵੀ ਲਾਡੋ ਨੂੰ ਯਾਦ ਕਰ ਰਿਹਾ ਸੀ ਤਾਂ ਆ ਗਏ। ਲਾਡੋ ਤੇ ਬਾਪੂ ਜੀ ਨੂੰ 2 ਕੁ ਦਿਨ ਲੈ ਜਾਈਏ? ਜੀਤੀ ਬੋਲੀ, ਨਹੀਂ ਦੀਦੀ, ਏਦਾਂ ਕਿਵੇਂ? ਬੰਤ। ਜੀਤੀ, ਚਲ ਚਾਹ ਬਣਾ। ਵੀਰੇ ਹੋਰ ਦੱਸ ਕਿਵੇਂ? ਭਾਬੀ ਕਿਵੇਂ ਆਣਾ ਹੋਇਆ? ਨਿੱਕਾ ਕਿਵੇਂ? ਬੰਤ, ਸਾਨੂੰ ਥੋੜਾ ਕੰਮ ਸੀ ਤੇਰੇ ਨਾਲ। ਦੱਸੋ ਭਾਬੀ, ਸਾਨੂੰ ਥੋੜਾ ਕੰਮ ਸੀ ਤੇਰੇ ਨਾਲ। ਹੁਕਮ ਕਰੋ ਭਾਬੀ, ਨਿੱਕੇ ਨੇ ਹੁਣ ਚਲਾ ਜਾਣਾ। ਨਿੰਮੀ ਤੇ ਛੋਟੇ ਦਾ ਵੀ ਕੰਮ ਬਣ ਰਿਹਾ। ਅਸੀਂ ਸੋਚ ਰਹੇ ਸੀ ਕਿ ਅਸੀਂ ਇਕੱਲੇ ਹੋ ਜਾਣਾ, ਕੁਝ ਦਿਨ ਬਾਪੂ ਜੀ ਸਾਡੇ ਕੋਲ ਆ ਜਾਣ, ਘਰੇ ਰੌਣਕ ਹੋ ਜਾਊ। ਬੰਤ ਬੋਲਿਆ, ਮੈਂ ਕੀ ਕਹਾਂ, ਇੱਥੇ ਲਾਡੋ ਦਾ ਵੀ ਔਖਾ ਵੀਰੇ, ਉਹ ਤਾਂ ਬਾਪੂ ਜੀ ਨਾਲ ਰੋਟੀ ਨਹੀਂ ਖਾਂਦੀ, ਨਾ ਹੀ ਸੌਂਦੀ ਆ, ਕਹਿ ਚੁੱਪ ਕਰ ਗਿਆ। ਜੀਤੀ ਚਾਹ ਬਣਾ ਲਿਆਈ। ਲਾਡੋ ਤੇ ਬਾਪੂ ਜੀ ਵੀ ਸੈਰ ਕਰ ਵਾਪਸ ਆ ਗਏ। ਬਾਪੂ ਜੀ ਇੱਧਰ ਹੀ ਆ ਜਾਓ, ਵੱਡੇ ਵੀਰੇ ਹੁਣੀ ਆਇਆ। ਬਾਪੂ ਜੀ, ਅੱਛਾ, ਕਿਵੇਂ ਆਣਾ ਹੋਇਆ ਇਹਨਾਂ ਦਾ? ਬਾਪੂ ਜੀ, ਚਾਹ ਪੀ ਲਿਓ। ਜੀਤੀ ਬੋਲੀ। ਬਾਪੂ ਜੀ, ਹਾਂ ਕਿਵੇਂ ਹੋ? ਨਿੱਕਾ ਕਿੱਦਾਂ, ਕਦੋਂ ਜਾਣਾ? ਬਾਪੂ ਜੀ, ਚਲੇ ਜਾਣਾ ਅਗਲੇ ਹਫ਼ਤੇ। ਛੋਟਾ ਤੇ ਨਿੰਮੀ ਦਾ ਵੀ ਵੀਜ਼ਾ ਆ ਗਿਆ ਆ, ਉਹ ਵੀ ਜਾ ਰਹੇ ਆ। ਨਿੱਕੇ ਨਾਲ ਹੀ ਚਲੇ ਜਾਣਾ ਉਹਨਾਂ ਨੇ ਵੀ। ਅਸੀਂ ਤੁਹਾਨੂੰ ਲੈਣ ਆਏ ਆ, ਹੁਣ ਸਾਡੇ ਕੋਲ ਰਹਿ ਲਓ, ਸਾਡਾ ਵੀ ਦਿਲ ਨਹੀਂ ਲੱਗਣਾ ਉਹਨਾਂ ਦੇ ਮਗਰੋਂ, ਤੁਸੀਂ ਹੋਵੋਗੇ ਰੌਣਕ ਹੋ ਜਾਊ, ਕਹਿ ਵੱਡੀ ਬਾਪੂ ਜੀ ਨੂੰ ਪਤਿਆਉਣ ਲੱਗੀ। ਵੱਡਾ ਬੋਲਿਆ, ਬਾਪੂ ਜੀ ਹੁਣ ਇਹਨਾਂ ਨੂੰ ਕੁਝ ਦਿਨ ਆਪੇ ਕੁੜੀ ਸਾਂਭਣ ਦਿਓ, ਨਾਲੇ ਪਤਾ ਚੱਲ ਜਾਊ ਬੱਚੇ ਸਾਂਭਣ ਦਾ। ਬਾਪੂ ਜੀ ਪਹਿਲਾਂ ਸੁਣਦੇ ਰਹੇ, ਫਿਰ ਆਖਣ ਲੱਗੇ, ਅੱਜ 4 ਸਾਲ ਬਾਅਦ ਘਰ ਸੁੰਨਾ ਲੱਗਾ ਮੇਰੇ ਬਿਨਾਂ। ਹੁਣ ਧੀ ਰਾਣੀ ਮੇਰੀ ਤੁਹਾਨੂੰ ਮੇਰੇ ਤੇ ਭਾਰ ਜਾਪ ਰਹੀ ਆ, ਤੁਸੀਂ ਦੱਸੋ ਚਾਹੁੰਦੇ ਕੀ ਹੋ? ਵੱਡੀ ਬੋਲੀ, ਬਾਪੂ ਜੀ ਕੁਝ ਨਹੀਂ, ਬਸ ਤੁਸੀਂ ਸਾਡੇ ਨਾਲ ਚੱਲੋ। ਬਾਪੂ ਜੀ ਗੁੱਸੇ 'ਚ ਬੋਲੇ, ਮੈਂ ਖਿਡੌਣਾ ਜੋ ਤੁਹਾਨੂੰ ਦਿਲ ਲਾ ਲਿਓ? ਹੁਣ 4 ਸਾਲਾਂ ਬਾਅਦ ਮੈਂ ਨਹੀਂ ਕਿਤੇ ਜਾਣਾ, ਤੁਸੀਂ ਜਾ ਸਕਦੇ ਹੋ। ਬੰਤ ਬੋਲਿਆ, ਬਾਪੂ ਜੀ ਕਿਵੇਂ ਭਾਈ ਨਾਲ ਬੋਲ ਰਹੇ ਹੋ, ਤੁਹਾਡੇ ਹੀ ਘਰ ਆ। ਬਾਪੂ ਜੀ ਬੋਲੇ, ਬੰਤ ਜੇ ਤੈਨੂੰ ਮੈਂ ਭਾਰ ਜਾਪ ਰਿਹਾ ਫਿਰ ਮੈਂ ਕਿਸੇ ਆਸ਼ਰਮ ਚਲਾ ਜਾਣਾ, ਪਰ ਹੁਣ ਇਹਨਾਂ ਨਾਲ ਨਹੀਂ ਜਾਣਾ। ਇਹਨਾਂ ਸਾਲੀਆਂ ਨੂੰ ਮੇਰੀ ਪੈਨਸ਼ਨ ਤੇ ਤੇਰੀ ਪੈਲੀ ਦਿਖ ਰਹੀ ਆ। ਆ ਵੱਡੀ ਦੇ ਸਾਰੇ ਕਾਰੇ ਆ, ਮਗਰ ਦੀ ਤਾਂਘ ਨੇ ਪਹਿਲਾਂ ਹੀ ਇਸਨੇ ਸਭ ਵੇਚ ਖੱਟ ਉਹਨਾਂ ਨੂੰ ਭਰਤਾ, ਹੁਣ ਨਿੱਕੇ ਦੀ ਆੜ 'ਚ ਇਹ ਫਾਇਦਾ ਲੈ ਰਹੇ ਆ।
ਜੇ ਮੈਂ ਤੁਹਾਨੂੰ ਵੀ ਭਾਰ ਜਾਪਦਾ ਤਾਂ ਮੈਂ ਕਿਸੇ ਆਸ਼ਰਮ ਚਲਾ ਜਾਂਦਾ, ਪਰ ਆ ਪੈਨਸ਼ਨ ਨਾਲ ਮੇਰਾ ਦਵਾ ਦਾਰੂ ਚੱਲ ਰਿਹਾ। ਜੀਤੀ ਬਾਪੂ ਜੀ ਦੇ ਪੈਰੀਂ ਪੈ ਗਈ। ਬਾਪੂ ਜੀ, ਏਦਾਂ ਨਾ ਕਹੋ, ਤੁਸੀਂ ਮੇਰੇ ਪਿਤਾ ਹੋ। 4 ਸਾਲਾਂ ਦਾ ਤੁਸੀਂ ਮੈਨੂੰ ਕਦੇ ਵੀ ਕੋਈ ਦੁੱਖ ਨਹੀਂ ਦੇਖਣ ਦਿੱਤਾ। ਗੁੱਸੇ ਨਾ ਹੋਵੋ। ਬੰਤ ਦਾ ਕਹਿਣ ਦਾ ਕੋਈ ਗਲਤ ਭਾਵ ਨਹੀਂ ਸੀ। ਤੁਹਾਡਾ ਘਰ ਪਹਿਲਾਂ ਹੀ ਤੁਸੀਂ ਹੀ ਬਣਾਇਆ, ਕਹਿ ਜੀਤੀ ਰੋ ਪਈ। ਵੱਡੀ ਬੋਲੀ, ਪਹਿਲਾਂ ਵੀ ਤੂੰ ਇਹ ਮਗਰਮੱਛ ਦੇ ਹੰਝੂ ਲਿਆ ਬਾਪੂ ਨੂੰ ਬੱਸ 'ਚ ਕਰ ਲਿਆ ਸੀ, ਹੁਣ ਫੇਰ ਉਹੀ ਡਰਾਮਾ। ਜੀਤੀ, ਭਾਬੀ ਮੈਂ ਨਹੀਂ ਡਰਾਮਾ ਕਰਦੀ, ਤੁਸੀਂ ਹੀ ਬਾਪੂ ਜੀ ਨੂੰ ਰੱਖਣ ਤੋਂ ਜਵਾਬ ਦਿੱਤਾ ਸੀ। ਬਾਪੂ ਜੀ ਨੇ ਤੁਹਾਡੇ ਤਰਲੇ ਵੀ ਪਾਏ ਸੀ। ਬੰਤ, ਜੀਤੀ ਚੁੱਪ ਰਹਿ। ਬਾਪੂ ਜੀ, ਤੂੰ ਕਿਉਂ ਤੱਤਾ ਹੋ ਰਿਹਾ ਬੰਤ? ਜੀਤੀ ਨੇ ਕੀ ਗਲਤ ਕਹਿਤਾ? ਭਾਬੀ, ਬੰਤ ਲੋਕ ਐਵੇਂ ਨਹੀਂ ਗੱਲਾਂ ਕਰਦੇ। ਬੰਤ, ਕੀ ਗੱਲਾਂ ਭਾਬੀ? ਬੰਤ, ਕੀ ਦੱਸਾਂ, ਦੱਸਦੇ ਵੀ ਸ਼ਰਮ ਆਉਂਦੀ ਆ। ਬਾਪੂ ਜੀ, ਦੱਸ ਕੀ ਜ਼ਹਿਰ ਘੋਲਣਾ ਹੋਣਾ? ਬਾਪੂ ਜੀ, ਅਸੀਂ ਜ਼ਹਿਰ ਹੀ ਘੋਲਦੇ ਆਂ, ਹਨਾ? ਜੀਤੀ, ਜੀਤੀ ਤਾਂ ਸ਼ਹਿਦ ਆ ਤੁਹਾਡੇ ਲਈ। ਬੰਤ, ਜੀਤੀ ਆਪਸ 'ਚ ਬਹਿਸ ਪਏ। ਬਾਪੂ ਜੀ ਸਮਝ ਗਏ ਵੱਡੀ ਕੀ ਭੌਂਕ ਰਹੀ ਆ ਤੇ ਗੁੱਸੇ 'ਚ ਬੋਲੇ, ਕਾਕਾ ਇਹਨੂੰ ਲੈ ਜਾ, ਐਵੇਂ ਕੁਝ ਅਣਹੋਣੀ ਨਾ ਹੋ ਜਾਵੇ। ਵੱਡੀ ਬੋਲਣੋਂ ਨਾ ਹਟੀ ਤੇ ਜਾਂਦੀ ਜਾਂਦੀ ਆਖ ਗਈ, ਬਾਪੂ ਜੀ ਜੀਤੀ ਨੂੰ ਹੀ ਪੱਲੇ ਰੱਖਿਓ, ਉਸ ਬਿਨਾਂ ਤਾਂ ਸਰਨਾ ਨਹੀਂ ਤੁਹਾਡਾ। ਬੰਤ ਦੇ ਕੰਨੀਂ ਪਏ ਆ ਮਿਹਣੇ ਦਿਮਾਗ 'ਚ ਪੈ ਗਏ। ਉਹ ਪਿੱਛੇ ਹੀ ਬਾਹਰ ਆ ਗਿਆ। ਜੀਤੀ ਦੇ ਸਿਰ ਹੱਥ ਰੱਖ ਬਾਪੂ ਜੀ ਬੋਲੇ, ਧੀ ਆਂ ਤੂੰ ਮੇਰੀ, ਆਖਣ ਦੇ ਜੋ ਆਖਦੇ ਆ। ਬਾਪੂ ਜੀ, ਭਾਬੀ ਨੇ ਹੱਦਾਂ ਪਾਰ ਕਰ ਦਿੱਤੀਆਂ। ਪੰਤ ਵੀ ਮਗਰੇ ਚਲੇ ਗਏ ਆ, ਉਹਨਾਂ ਨੂੰ ਕੀ ਯਕੀਨ ਆਏ ਸਭ ਤੇ। ਬਾਪੂ ਜੀ ਘਰ ਹੀ ਆਣਾ ਵਾਪਸ, ਤੂੰ ਚੱਲ ਅੰਦਰ। ਜੀਤੀ, ਇਹ ਕਾਲੇ ਮੂੰਹ ਵਾਲੀ ਨੇ ਪਤਾ ਨਹੀਂ ਕੀ ਕੀ ਕਰਨਾ, ਮੈਂ ਪਹਿਲਾਂ ਹੀ ਕਿਹਾ ਸੀ ਸੱਪ ਨੇ ਇਹ। ਬਾਪੂ ਜੀ ਰੋਂਦੇ ਹੋਏ ਆਪਣੇ ਕਮਰੇ 'ਚ ਚਲੇ ਗਏ। ਲਾਡੋ ਦੇਖ ਲੜਾਈ ਸਹਿਮੀ ਹੋਈ ਸੀ। ਬੰਤ ਬਾਹਰ ਭਰਾ ਭਰਜਾਈ ਦੀਆਂ ਗੱਲਾਂ ਤੇ ਯਕੀਨ ਕਰ ਰਿਹਾ ਸੀ। ਭਰਜਾਈ ਨੇ ਬਹੁਤ ਕੁਝ ਮਨ ਘੜਤ ਬੰਤ ਦੇ ਕੰਨੀਂ ਪਾ ਦਿੱਤਾ ਤੇ ਬੰਤ ਵੀ ਬਿਨਾਂ ਰੋਕੇ ਸਭ ਸੁਣੀ ਗਿਆ। ਭਰਾ ਭਰਜਾਈ ਘਰੇ ਅੱਗ ਲਾ ਚਲੇ ਗਏ ਤੇ ਜਾਂਦੇ ਜਾਂਦੇ ਕਹਿ ਗਏ, ਬਾਪੂ ਨੂੰ ਸਮਝਾ ਕੇ ਘਰੇ ਘੱਲ ਦੇ ਤੇ ਜੀਤੀ ਨੂੰ ਵੀ ਘੂਰ ਕੇ ਰੱਖ। ਬੰਤ ਬਾਹਰੋਂ ਹੀ ਖੇਤ ਚਲਾ ਗਿਆ ਤੇ ਜੀਤੀ ਬੇਚੈਨ ਹੋ ਇਧਰ ਉਧਰ ਫਿਰਨ ਲੱਗੀ, ਬਾਰ-ਬਾਰ ਲਾਡੋ ਤੇ ਗੁੱਸਾ ਉਤਾਰਨ। ਬਾਪੂ ਜੀ ਨੇ ਕਈ ਵਾਰ ਕਿਹਾ ਕਿ ਕੁੜੀ ਦਾ ਕੀ ਕਸੂਰ, ਅੱਗ ਲਾਉਣ ਵਾਲੇ ਲਾ ਗਏ, ਤੂੰ ਜਾ ਖੇਤ ਤੇ ਬੰਤ ਨੂੰ ਸਮਝਾ, ਮੈਂ ਹਾਂ ਲਾਡੋ ਕੋਲ। ਪਰ ਜੀਤੀ ਵੀ ਜਿੱਦ ਦੀ ਮਾਰੀ ਘਰੋਂ ਬਾਹਰ ਨਾ ਗਈ ਤੇ ਭੋਲੇ ਨੂੰ ਫੋਨ ਕਰ ਸਾਰੀ ਕਹਾਣੀ ਦੱਸਤੀ। ਭੋਲੇ ਨੇ ਕਿਹਾ, ਮੈਂ ਤੇ ਜੱਸੀ ਸਵੇਰੇ ਆਵਾਂਗੇ, ਤੁਸੀਂ ਹੁਣ ਬੰਤ ਨੂੰ ਖੇਤ ਦੇਖ ਆਓ, ਗੁੱਸਾ ਜ਼ਿਆਦਾ ਟਾਈਮ ਨਹੀਂ ਰਹਿੰਦਾ।
ਜੀਤੀ ਸ਼ਾਮ ਤੱਕ ਉਡੀਕਦੀ ਗਈ, ਪਰ ਬੰਤ ਘਰੇ ਨਾ ਆਇਆ ਤੇ ਜੀਤੀ ਤੇ ਬਾਪੂ ਜੀ ਬੰਤ ਨੂੰ ਦੇਖਣ ਖੇਤ ਚਲੇ ਗਏ ਤੇ ਖੇਤ ਜਾ ਦੇਖਦੀ ਆ ਬੰਤ ਤੇ ਵੱਡਾ ਵੀਰ ਉਸਦੇ ਦੋਸਤ ਸ਼ਰਾਬ ਪੀ ਰਹੇ ਸਨ। ਉਸਨੇ ਹਿੰਮਤ ਕਰ ਬੰਤ ਨੂੰ ਆਵਾਜ਼ ਦਿੱਤੀ ਤੇ ਕਿਹਾ, ਲਾਡੋ ਬਹੁਤ ਰੋ ਰਹੀ ਆ, ਘਰੇ ਚੱਲੋ। ਪਰ ਬੰਤ ਨੇ ਕਿਹਾ, ਨਹੀਂ, ਅਸੀਂ ਗੱਲਾਂ ਕਰ ਰਹੇ ਹਾਂ, ਤੂੰ ਜਾ, ਰੁਕ ਕੇ ਆਉਣਾ। ਪਰ ਜੀਤੀ ਖੜੀ ਰਹੀ। ਬੰਤ ਨੂੰ ਗੁੱਸਾ ਆ ਗਿਆ ਤੇ ਉਸਨੇ ਕਿਹਾ, ਘਰੇ ਬਾਪੂ ਹੈ ਨਾ, ਆਪੇ ਸਾਂਭ ਲੂ ਲਾਡੋ ਨੂੰ। ਜੀਤੀ ਬੋਲੀ, ਬਾਪੂ ਜੀ ਤੋਂ ਇਹ ਉਮਰੇ ਇੰਨੇ ਕੰਮ ਹੁੰਦੇ, ਡੰਗਰ ਵੀ ਭੁੱਖੇ ਨੇ, ਚਲੋ ਤੁਸੀਂ ਬਹੁਤ ਪੀ ਲਈ। ਇਹ ਸੁਣਦੇ ਹੀ ਬੰਤ ਅੱਗ ਬਬੂਲਾ ਹੋ ਗਿਆ ਤੇ ਜੀਤੀ ਨੂੰ ਧੱਕੇ ਮਾਰਦਾ ਘਰ ਨੂੰ ਤੁਰ ਪਿਆ। ਰਸਤੇ ਵਿੱਚ ਜੋ ਵੀ ਬੰਤ ਨੂੰ ਰੋਕਦਾ ਉਸਦੇ ਗਲ ਪੈ ਜਾਂਦਾ। ਘਰ ਜਾ ਬੰਤ ਨੇ ਖੂਬ ਤਮਾਸ਼ਾ ਕੀਤਾ ਤੇ ਫਿਰ ਉਵੇਂ ਹੀ ਸੋ ਗਿਆ। ਬਾਪੂ ਜੀ ਨੇ ਆਪਣਾ ਸਮਾਨ ਬੰਨ੍ਹ ਲਿਆ ਤੇ ਜੀਤੀ ਨੂੰ ਕਿਹਾ, ਪੁੱਤ, ਸਵੇਰੇ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਨੂੰ ਚਲੇ ਜਾਣਾ, ਤੇਰਾ ਘਰ ਮੇਰੇ ਕਰਕੇ ਖਰਾਬ ਹੋ ਰਿਹਾ। ਜੀਤੀ ਕਹਿੰਦੀ, ਬਾਪੂ ਜੀ ਤੁਸੀਂ ਨਾ ਐਵੇਂ ਕਰੋ, ਪਹਿਲਾਂ ਤਾਂ ਬੰਤ ਨੇ ਪਾਗਲ ਕੀਤਾ ਤੇ ਹੁਣ ਤੁਸੀਂ ਸਭ ਜਾਣਦੇ ਹੋਏ ਵੀ ਆਹ ਗੱਲਾਂ ਕਰ ਰਹੇ ਹੋ। ਕਿਤੇ ਨਹੀਂ ਜਾਣਾ, ਲਾਡੋ ਕੋਲ ਰਹੋ, ਇਹ ਭਰਤੀ ਪਈ ਆ, ਆਪੇ ਸਮਝ ਜਾਣਗੇ। ਕਿ ਜੀਤੀ ਭੁੱਖੀ ਹੀ ਆਪਣੇ ਕਮਰੇ ਵਿੱਚ ਚਲੀ ਗਈ। ਬਾਪੂ ਜੀ ਦੀ ਰਾਤ ਸੋਚਾਂ 'ਚ ਨਿਕਲ ਗਈ। ਸਵੇਰ ਹੁੰਦੇ ਹੀ ਬੰਤ ਕੁਝ ਕਹੇ ਬਗੈਰ ਫਿਰ ਨਿਕਲ ਗਿਆ ਤੇ ਸਵੇਰੇ ਹੀ ਸ਼ਰਾਬ ਪੀ ਲਈ, ਪੁਰਾਣਾ ਕੰਮ ਸ਼ੁਰੂ ਕਰ ਦਿੱਤਾ। ਜੀਤੀ ਨੇ ਫਿਰ ਖੇਤ ਜਾ ਦੇਖਿਆ ਤਾਂ ਬੰਤ ਪੀ ਕੇ ਲੰਮਾ ਪਿਆ ਸੀ। ਜੀਤੀ ਨੇ ਘਰ ਆ ਭੋਲੇ ਨੂੰ ਫਿਰ ਫੋਨ ਕਰ ਦਿੱਤਾ। ਭੋਲੇ ਤੇ ਜੱਸੀ ਵੀ ਆ ਗਏ। ਭੋਲੇ ਨੇ ਖੇਤ ਜਾ ਬੰਤ ਨੂੰ ਦੇਖਿਆ ਤਾਂ ਉਹ ਤੇ ਉਸਦਾ ਭਰਾ ਸ਼ਰਾਬ ਪੀਣ 'ਚ ਮਗਨ ਸਨ ਤੇ ਉਹ ਵਾਪਸ ਘਰੇ ਆ ਗਿਆ ਤੇ ਜੱਸੀ ਨੂੰ ਕਿਹਾ, ਫਿਰ ਆਵਾਂਗੇ, ਬੰਤ ਦੇ ਸਮਝਾਉਣ ਦੇ ਚੱਕਰ 'ਚ ਨਹੀਂ ਆ, ਉਹ ਖੇਤ ਪੀ ਰਿਹਾ, ਨਾਲ ਵੀਰਾ ਵੀ ਆ। ਤੇ ਜੀਤੀ ਨੇ ਕਿਹਾ, ਕੱਲ ਵੀ ਵੀਰਾ ਹੀ ਸੀ, ਮੇਰੀ ਜ਼ਿੰਦਗੀ ਖਰਾਬ ਕਰਨ ਫਿਰ ਆ ਗਏ। ਭੋਲੇ ਨੇ ਜੀਤੀ ਨੂੰ ਕਿਹਾ, ਗੁੱਸੇ ਨਾਲ ਨਹੀਂ, ਪਿਆਰ ਨਾਲ ਸਮਝਾਓ, ਇਹ ਲੋਕ ਸ਼ੁਰੂ ਤੋਂ ਹੀ ਬੰਤ ਦੇ ਵੈਰੀ ਰਹੇ ਆ, ਤੁਸੀਂ ਸਮਝਦਾਰੀ ਨਾਲ ਕੰਮ ਲਓ। ਜਦ ਬੰਤ ਘਰੇ ਆਇਆ ਕੁਝ ਨਾ ਕਿਹੋ ਤੇ ਭੋਲੇ ਤੇ ਜੱਸੀ ਚਲੇ ਗਏ। ਬੰਤ ਦੁਪਹਿਰ ਨੂੰ ਹੀ ਪੀ ਕੇ ਆ ਗਿਆ ਤੇ ਮੰਦਾ ਬੋਲ ਜੀਤੀ ਨੂੰ ਡਿੱਗਦਾ ਢਹਿੰਦਾ ਲਾਡੋ ਨੂੰ ਚੁੱਕ ਹੱਟੀ ਵੱਲ ਤੁਰ ਪਿਆ। ਜੀਤੀ ਨੇ ਮਨਾ ਵੀ ਕੀਤਾ, ਪਰ ਸ਼ਰਾਬ ਦੇ ਨਸ਼ੇ 'ਚ ਲਾਡੋ ਨੂੰ ਚੁੱਕਦਾ ਸੁੱਟਦਾ ਹੱਟੀ ਲੈ ਗਿਆ। ਲਾਡੋ ਨੇ ਕਹਿਤਾ, ਅੱਜ ਭੋਲਾ ਚਾਚਾ ਵੀ ਆਇਆ ਸੀ। ਇਹ ਸੁਣ ਬੰਤ ਹੋਰ ਗੰਦ ਮੰਦ ਬਕਦਾ ਘਰ ਆ ਗਿਆ ਤੇ ਜੀਤੀ ਨੂੰ। ਧੰਨਵਾਦ ਜੀ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।